26 ਜਨਵਰੀ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਪੱਬਾਂ ਭਾਰ ਹੋਈ ਵੀ ਹੈ। ਥਾਂ ਥਾਂ ਨਾਕੇ ਲਾ ਕੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ ਤਾਂ ਜੋ ਕੋਈ ਸ਼ਰਾਰਤੀ ਅਨਸਰ ਆਪਣੇ ਮਾੜੇ ਮਨਸੂਬਿਆਂ ਵਿੱਚ ਸਫਲ ਨਾ ਹੋ ਸਕੇ। ਇਸ ਦੌਰਾਨ ਰੂਪਨਗਰ ਪੁਲਿਸ ਵੱਲੋਂ ਥਾਂ ਥਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਹੇਠ ਪੁਲਿਸ ਵੱਲੋਂ ਜ਼ਿਲ੍ਹਾ ਜੇਲ੍ਹ ਦਾ ਬਰੀਕੀ ਨਾਲ ਜਾਂਚ ਪੜਤਾਲ ਕੀਤੀ ਗਈ। ਹਰੇਕ ਪਹਿਲੂ ਤੋਂ ਵੱਖ-ਵੱਖ ਪਹਿਲੂਆਂ ਨੂੰ ਚੈੱਕ ਕੀਤਾ ਗਿਆ ਤਾਂ ਜੋ ਕੋਈ ਮਾੜੇ ਅਨਸਰ ਆਪਣੇ ਮਨਸੂਬਿਆਂ 'ਚ ਸਫਲ ਨਾ ਹੋ ਸਕੇ। ਇਸ ਦੌਰਾਨ ਡੀਐਸਪੀ ਮਨਜੀਤ ਸਿੰਘ ਦੀ ਅਗਵਾਈ ਹੇਠ ਅਤੇ ਐਸਪੀ ਹੁੰਦਲ ਦੀ ਅਗਵਾਈ ਹੇਠ ਮੋਰਿੰਡੇ ਵਿੱਚ ਵੱਖ-ਵੱਖ ਇਲਾਕਿਆਂ ਤੇ ਸਰਚ ਅਭਿਆਨ ਚਲਾਇਆ ਗਿਆ ਅਤੇ ਐਸਐਸਪੀ ਗੁਲਨੀਤ ਖੁਰਾਣਾ ਦੀ ਅਗਵਾਈ ਹੇਠ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ। ਤਾਂ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਐਸਐਸਪੀ ਗੁਰਲੀਨ ਸਿੰਘ ਖੁਰਾਣਾ।
ਅਸੀਂ ਇੱਥੇ ਇਕੱਠੇ ਹੋਏ ਆ ਰੇਲਵੇ ਸਟੇਸ਼ਨ ਤੇ ਔਰ ਜਿਹੜੀ ਰੇਲਵੇ ਸਟੇਸ਼ਨ ਦੀ ਸਰਚ ਕੀਤੀ ਗਈ ਹੈ, ਬਾਕੀ ਹੁਣ ਅੱਗੇ ਜਿਹੜੀ ਟ੍ਰੇਨ ਆਉਣ ਵਾਲੀ ਹੈ, ਉਹਦੀ ਸਰਚ ਵੱਖਰੇ ਤੌਰ ਤੇ ਕੀਤੀ ਜਾਊਗੀ। ਇਸ ਪੂਰੇ ਮੁਹਿੰਮ ਵਿੱਚ ਜਿਹੜਾ ਹੈਗਾ ਆਪਰੇਸ਼ਨ ਵਿੱਚ ਅਸੀਂ, ਮੈਂ ਹੋ ਗਿਆ, ਐਸਪੀ ਸਾਹਿਬ ਹੋ ਗਏ, ਬਾਕੀ ਸਾਰੇ ਸਾਡੇ ਜਿੰਨੇ ਵੀ ਡੀਐਸਪੀ ਸਾਹਿਬਾਨ ਹੈਗੇ ਨੇ ਪੰਜ ਸਬ ਡਿਵੀਜ਼ਨ ਦੇ ਔਰ ਉਹਨਾਂ ਦੇ ਜਿਹੜੇ ਐਸਐਚਓ, ਚੌਂਕੀ ਇੰਚਾਰਜ ਹੈਗੇ ਨੇ, ਕਰੀਬ 200 ਦੀ ਫੋਰਸ ਦੇ ਨਾਲ ਅਸੀਂ ਸਰਚ ਕਰ ਰਹੇ ਹੈਗੇ ਆ।
ਤੇ ਅੱਜ ਅਸੀਂ 26 ਜਨਵਰੀ ਦੇ ਜਿਹੜੇ ਆਉਣ ਵਾਲਾ ਗਣਤੰਤਰਤਾ ਦਿਵਸ ਹੈ, ਉਹਨਾਂ ਦੀ ਤਿਆਰੀਆਂ 'ਚ ਔਰ ਕੋਈ ਵੀ ਕੋਈ ਇਹੋ ਜਿਹੀ ਕੋਈ ਅਣਸੁਖਾਵੀ ਘਟਨਾ ਨਾ ਘਟੇ ਔਰ ਪ੍ਰੋਪਰ ਫ੍ਰਿਸਕਿੰਗ ਜੇਲ੍ਹ ਦੀ ਕਰਾਈ ਹੈ ਔਰ ਇਹਦੇ ਚੋਂ ਅੱਜ ਬਹੁਤ ਬਾਰੀਕੀ ਨਾਲ ਤਲਾਸ਼ੀ ਕੀਤੀ ਹੈ ਪੁਲਿਸ ਦੀ ਹੈਲਪ ਨਾਲ ਔਰ ਪੁਲਿਸ ਨੇ ਬੜੇ ਅੱਛੇ ਤਰੀਕੇ ਨਾਲ ਸਪੋਰਟ ਕੀਤਾ ਹੈ, ਬੜੇ ਤਰੀਕੇ ਨਾਲ ਤਲਾਸ਼ੀ ਹੋਈ ਹੈ। ਬਟ ਅੱਜ ਇਹਦੇ 'ਚ ਕੋਈ ਵੀ ਕੰਟਰਾਬੰਡ ਆਈਟਮ ਨਹੀਂ ਮਿਲੀ ਤੇ ਮੈਂ ਪੁਲਿਸ ਦੀ ਤੇ ਮੇਰੇ ਪ੍ਰਸ਼ਾਸਨ ਦੀ ਤਾਰੀਫ ਕਰਾਂਗਾ ਕਿ they are controlling the jail accordingly.
ਮੈਂ jagbani ਟੀਵੀ ਲਈ ਹਰੀਸ਼ ਬਠਲਾ।